ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਕਥਾ ਵਿਚਾਰ ਤੁਹਾਨੂੰ ਸੁਣਾਉਂਦੇ ਆ। ਦਾਦਾ ਦਾਦੀ, ਨਾਨਾ ਨਾਨੀ ਅੱਗੇ ਜੇ ਜਾਣ ਨਾ ਸਾਧ ਸੰਗਤ ਨਾਨਕਿਆਂ ਨੂੰ, ਨਾਨੇ ਨਾਨੀ ਦੇ ਕੋਲੇ ਪੈਣਾ ਜਾ ਕੇ, ਮਾਮੇ ਹੁਣਾਂ ਦੇ ਕੋਲੇ ਪੈਣਾ। ਨਾਨੇ ਹੁਣਾਂ ਨੇ ਬਾਤਾਂ ਸੁਣਾਉਣੀਆਂ ਗੁਰੂਆਂ ਦੀਆਂ ਉਦੋਂ, ਵੀ ਛੇਵੇਂ ਗੁਰੂ ਐਂ ਕਹਿੰਦੇ ਹੁੰਦੇ ਸੀ, ਸੱਤਵੇਂ ਗੁਰੂ ਐਂ ਕਹਿੰਦੇ ਸੀ, ਦਸਵੇਂ ਗੁਰੂ ਐਂ ਕਹਿੰਦੇ, ਅੰਮ੍ਰਿਤ ਐਂ ਕਹਿੰਦੇ। ਇਹ ਗੱਲਾਂ ਉਦੋਂ ਨਿੱਕਿਆਂ ਹੁੰਦਿਆਂ ਨੂੰ ਦੱਸਦੇ ਹੁੰਦੇ ਸਾਡੇ ਦਾਦਾ ਨਾਨਾ ਨਾਨੀ। ਇਸੇ ਤਰ੍ਹਾਂ ਹੀ ਦਾਦਾ ਦਾਦੀ ਕੋਲੇ ਪੈਣਾ, ਕਿਉਂ ਮਾਂ ਪਿਓ ਤੋਂ ਹਰੇਕ ਬੱਚਾ ਡਰਦਾ ਹੀ ਹੁੰਦਾ ਵੀ ਕਿਉਂਕਿ ਮਾਂ ਪਿਓ ਇਲਤ ਕਰਦੇ ਨੂੰ ਕੁੱਟਦਾ ਹੁੰਦਾ, ਦਾਦਾ ਦਾਦੀ ਨਹੀਂ ਕੁਛ ਕਹਿੰਦੇ ਹੁੰਦੇ। ਉਹਨਾਂ ਨੂੰ ਐਂ ਹੁੰਦਾ ਵੀ ਸਾਡੇ ਲਾਡਲੇ ਆ, ਸਾਡੇ ਪੋਤੇ ਆ, ਅਸੀਂ ਮਸਾਂ ਦੇਖੇ ਆ। ਦਾਦਾ ਦਾਦੀ ਨੇ ਐਂ ਕਹਿਣਾ, ਨਾ ਦੁਸ਼ਟ ਹੋਇਓ, ਨਾ ਮਾਰੋ, ਮਸਾਂ ਦੇਖਿਆ ਇਹ ਜਵਾਕ ਬੱਚੇ ਖੇਡਦੇ ਸੋਹਣੇ ਲੱਗਦੇ ਆ, ਇਲਤਾਂ ਕਰਦੇ ਸੋਹਣੇ ਲੱਗਦੇ ਆ। ਇਲਤ ਜਵਾਕ ਉਦੋਂ ਕਰਦਾ ਹੁੰਦਾ ਜਦੋਂ ਤੰਦਰੁਸਤ ਹੋਵੇ, ਤੇ ਨਹੀਂ ਸੁਸਤ ਹੋ ਕੇ ਪੈ ਜਾਂਦਾ, ਫਿਰ ਆਪਾਂ ਕਹਿੰਦੇ ਬੱਚਾ ਢਿੱਲਾ ਹੈ, ਦਿਖਾਈਏ ਡਾਕਟਰ ਦੇ। ਜਦੋਂ ਬੱਚਾ ਸਹੀ ਹੁੰਦਾ ਨਾ ਨੌ ਪੁਰ ਨੌ, ਉਦੋਂ ਸਾਧ ਸੰਗਤ ਇਲਤਾਂ ਹੀ ਕਰਦਾ ਹੁੰਦਾ, ਜਵਾਕ ਨੇ ਇਲਤਾਂ ਹੀ ਕਰਨੀਆਂ। ਮਿੱਟੀ 'ਚ ਖੇਡਣਾ, ਲੀੜੇ ਲਬੇੜਨੇ, ਨਾ ਉਹਨਾਂ ਨੂੰ ਲੀੜਿਆਂ ਦਾ ਹੁੰਦਾ, ਨਾ ਉਹਨਾਂ ਨੂੰ ਜੂੜੇ ਦਾ ਹੁੰਦਾ, ਨਾ ਉਹਨਾਂ ਨੂੰ ਸਿਰ ਦਾ ਹੁੰਦਾ, ਨਾ ਬੂਟਾਂ ਜੁੱਤੀਆਂ ਦਾ, ਕਾਸੇ ਦੇ ਨੂੰ ਲਬੇੜ ਲੈਣੇ ਆ। ਇਸ ਕਰਕੇ ਮਿੱਟੀ ਨਾਲ ਖੇਡਦੇ ਹੁੰਦੇ ਸੀ। ਹੁਣ ਆਪਾਂ ਮਿੱਟੀ ਤਾਂ ਆਪਣੇ ਕਿਸੇ ਦੇ ਘਰੇ ਹੈ ਹੀ ਨਹੀਂ, ਕੱਚਾ ਥਾਂ ਤਾਂ ਹੈ ਨਹੀਂ, ਜਵਾਕ ਮਿੱਟੀ ਨਾਲ ਕਿੱਥੇ ਖੇਡੇ। ਤਾਂ ਹੀ ਜਿਹੜੇ ਆਪਣੇ ਬੱਚੇ ਬਾਹਰ ਨੂੰ ਬਾਹਰ ਨੂੰ ਬਾਹਰ ਨੂੰ, ਪੱਥਰ ਦੇ ਆਪਾਂ ਧਰਤੀਆਂ ਬਣਾ ਲਈਆਂ ਸਭ ਨੇ, ਪੱਥਰ ਦੀਆਂ ਧਰਤੀਆਂ ਨੂੰ ਤੁਰ ਪਏ। ਅੱਗੇ ਬੱਚੇ ਮਿੱਟੀ ਨਾਲ ਖੇਡਦੇ ਹੁੰਦੇ ਸੀ, ਖੇਤਾਂ ਨੂੰ ਜਾਣਾ, ਛੱਲੀਆਂ ਚੱਬਣੀਆਂ, ਗੰਨੇ ਚੂਪਣੇ, ਜਾਣਾ ਖੇਤ ਬਾਪੂ ਉਹਨਾਂ ਦੇ ਨਾਲ ਵੀ ਅਸੀਂ ਗੰਨੇ ਚੂਪਾਂਗੇ, ਛੱਲੀਆਂ ਚੱਬਾਂਗੇ। ਬੀਬੀ ਉਹਨਾਂ ਨੇ ਕਪਾਹ ਚੁਗਣੀ ਤਾਂ ਮਗਰ ਨਾਲ ਜਾ ਵੜਨਾ। ਇਹਨਾਂ ਨੇ ਬੁੜੀਆਂ ਇਕੱਠੀਆਂ ਹੋ ਕੇ, ਇੱਕੋ ਜਿਹੀਆਂ ਬੁੜੀਆਂ ਜਾਂਦੀਆਂ, ਰੋਟੀਆਂ ਮਿੱਸੀਆਂ ਰੋਟੀਆਂ ਲਾ ਲੈਣੀਆਂ, ਉੱਤੇ ਨੂਣ ਆਹ ਹਰੀਆਂ ਮਿਰਚਾਂ ਜਾਂ ਉੱਤੇ ਲਾ ਕੇ ਅਤੇ ਨੂਣ ਪਾ ਕੇ ਉੱਤੇ ਲਾ ਕੇ ਲੈ ਜਾਣੀਆਂ, ਚਾਹ ਨਾਲ ਖਾਣੀਆਂ, ਬਹੁਤ ਸਵਾਦ ਲੱਗਦੀਆਂ ਹੁੰਦੀਆਂ ਸੀ। ਅੱਜ ਵਰਗੇ ਤਾਂ ਸਮੋਸੇ ਵੀ ਨਹੀਂ ਉਹ ਸਵਾਦ ਜਿਹੇ ਜਿਹੀਆਂ ਮਾਈਆਂ ਰੋਟੀਆਂ ਲਾਹੁੰਦੀਆਂ ਹੁੰਦੀਆਂ ਸੀ। ਉਹ ਲਾਲ ਮਿਰਚਾਂ 'ਚ ਹਰੀਆਂ ਮਿਰਚਾਂ ਉੱਤੇ ਨਾ ਕੁੱਟ ਕੇ ਕੁੰਡੇ ਦੇ ਵਿੱਚ ਉੱਤੇ ਲਾ ਕੇ ਰੋਟੀ ਦੇ ਤੇ ਲੈ ਜਾਣੀਆਂ। ਅੱਜ ਵੀ ਕਿਤੇ ਖਾ ਕੇ ਦੇਖੋ ਤੁਸੀਂ, ਮਿਰਚਾਂ ਕੁੱਟ ਕੇ ਕੁੰਡੇ 'ਚ ਉੱਤੇ ਉਹਨੂੰ ਘਿਓ ਦੇ ਨਾਲ ਲਾ ਲਿਓ ਅਤੇ ਫਿਰ ਰੋਟੀ ਖਾ ਕੇ ਦੇਖਿਓ ਲੱਸੀ ਦੇ ਨਾਲ। ਸਾਧ ਸੰਗਤ, ਤਾਂ ਜਿਹੜੇ ਆਪਣੇ ਬੁੜੇ ਤਾਂ ਤਕੜੇ ਸੀ, ਲੱਸੀ ਦਾ ਘੱਟੋ ਘੱਟ ਵੱਡੇ ਵੱਡੇ ਕੌਲੇ ਹੁੰਦੇ ਸੀ, ਉਹ ਪੀ ਜਾਂਦੇ ਸੀ। ਦਹੀਂ ਦੇ ਬੁੜੀਆਂ ਨੇ ਲੈ ਕੇ ਜਾਣਾ ਵੀ ਹਲ ਵਾਹੁੰਦੇ ਆ ਸਾਡੇ ਬਜ਼ੁਰਗ, ਮੱਕੀਆਂ ਗੁੱਡਦੇ ਆ, ਕਪਾਹਾਂ ਗੁੱਡਦੇ ਆ, ਤਾਂ ਤਕੜੇ ਸੀ, ਪ੍ਰੈਕਟਿਸ ਕਰਦੇ ਸੀ, ਨਾ ਤੇ ਨਾ ਖਾਂਦੇ ਸੀ।
ਜਿਵੇਂ ਨਾ ਕੋਈ ਬਜ਼ੁਰਗ ਖੇਤ ਦੇ ਦਾਲੇ ਆਪਦੇ ਭੜੀਂ ਮਾਰੀ ਜਾਂਦਾ ਸੀ। ਭੜੀਂ ਉਦੋਂ ਆਪਾਂ ਪਹਿਲੀਆਂ 'ਚ ਭੜੀਆਂ ਮਾਰਦੇ ਹੁੰਦੇ ਸੀ। ਅੱਜ ਦੇ ਬੱਚਿਆਂ ਨੂੰ ਤਾਂ ਭੜੀਂ ਬਾਰੇ ਵੀ ਨਹੀਂ ਪਤਾ ਵੀ ਭੜੀਂ ਕੀ ਹੁੰਦੀ ਆ। ਅਤੇ ਉਦੋਂ ਇੱਕ ਡਾਕਟਰ ਬਹਿ ਗਿਆ, ਕਹਿੰਦਾ ਵੀ ਆਹ ਜਿਹੜਾ ਬੰਦਾ ਲੱਗਿਆ ਪਿਆ ਇਹ ਹੰਭੂਗਾ, ਹੰਭ ਕੇ ਬਿਮਾਰ ਹੋਊਗਾ, ਫਿਰ ਆਪਾਂ ਇਹਦੇ ਟੀਕਾ ਲਾਵਾਂਗੇ। ਰਾਹ 'ਚ ਬਹਿ ਗਿਆ ਡਾਕਟਰ ਉਹਨੂੰ ਦੇਖ ਕੇ। ਉਹਦੇ ਘਰ ਵਾਲੀ ਰੋਟੀ ਲੈ ਕੇ ਆਈ, ਟੋਕਰੀ ਦੇ ਵਿੱਚ ਲੱਸੀ ਦਾ ਮੱਗਾ, ਰੋਟੀਆਂ ਅਤੇ ਗੰਢਾ। ਜਦੋਂ ਲਿਆਈ ਨਾ ਅਤੇ ਉਹ ਨੇੜੋਂ ਦੇਖੀ ਜਾਵੇ ਬੈਠਾ, ਅਤੇ ਉਹਨੇ ਚਾਰ ਪੰਜ ਰੋਟੀਆਂ ਖਾ ਲਈਆਂ ਅਤੇ ਲੱਸੀ ਦਾ ਮੱਗਾ ਨੇੜੇ ਹੀ ਮਾਰਿਆ, ਨਾਲ ਖਾ ਲਏ ਦੋ ਗੰਢੇ, ਖਾ ਕੇ ਅਤੇ ਮਾਰ ਕੇ ਹੱਥ ਅਤੇ ਕਹੀ ਲਈ ਚੱਕ। ਕਹੀ ਲੈ ਕੇ ਉਹ ਦੋ ਤਿੰਨ ਘੰਟੇ ਲੱਗਿਆ ਰਿਹਾ ਕੰਮ 'ਤੇ, ਮੁੜਕੋ ਮੁੜਕੀ ਹੋ ਗਿਆ। ਉਹ ਡਾਕਟਰ ਕੋਲੇ ਜਾ ਵੜਿਆ ਜ਼ਿਮੀਂਦਾਰ ਦੇ, ਕਹਿੰਦਾ ਉਹ ਭਰਾਵਾ ਤੂੰ ਯਾਰ ਇੰਨਾ ਮੁੜਕੋ ਮੁੜਕੀ ਹੋਇਆ ਵਾ, ਇੰਨੀ ਤੈਨੂੰ ਗਰਮੀ ਲੱਗਦੀ ਹੈ ਯਾਰ, ਤੈਨੂੰ ਬਿਮਾਰ ਨਹੀਂ ਤੂੰ ਹੁੰਦਾ? ਇੰਨਾ ਤੂੰ ਰੋਟੀਆਂ ਖਾ ਗਿਆ, ਇੰਨੀ ਤੂੰ ਲੱਸੀ ਪੀ ਗਿਆ ਯਾਰ, ਇਹ ਦੋ ਗੰਢੇ ਖਾ ਗਿਆ ਤੂੰ, ਹਜੇ ਮੈਂ ਦੇਖਦਾ ਬਿਮਾਰ ਹੋਵੇ, ਮੈਂ ਇਹਦੇ ਟੀਕਾ ਲਾਵਾਂ, ਤੂੰ ਤਾਂ ਹੋਇਆ ਹੀ ਨਹੀਂ ਬਿਮਾਰ। ਉਹ ਕਹਿੰਦਾ ਭਲਿਆ ਮਾਨਸਾ, ਪਹਿਲਾਂ ਦੇਖ ਤਾਂ ਲੈ ਮੈਂ ਕਰਦਾ ਕੀ ਹਾਂ। ਮੈਂ ਭੜੀਂ ਮਾਰਦਾ ਖੇਤ ਦੇ ਦਾਲੇ, ਮੇਰਾ ਮੁੜਕਾ ਨਿਕਲੀ, ਲੱਸੀ ਮੇਰੀ ਅੰਦਰ ਇਸ ਓਰੀਜਨਲ ਨੇਜਰਲ ਰਹਿ ਗਈ, ਪਾਣੀ ਨਿਕਲ ਗਿਆ, ਰੋਟੀਆਂ ਹਜ਼ਮ ਹੋ ਗਈਆਂ, ਬਿਮਾਰ ਮੈਂ ਕਿੱਥੋਂ ਹੋ ਜੂ, ਮੈਂ ਮੁੜਕਾ ਕੱਢਤਾ ਜਿਹੜਾ ਬਿਮਾਰ ਹੋਣ ਵਾਲਾ ਸੀ। ਐਂ ਬਜ਼ੁਰਗ ਆਪਣੇ ਮੁੜਕਾ ਕੱਢਦੇ ਸਰੀਰ 'ਤੇ ਪਏ ਖੱਦਰ ਦੇ ਲੀੜੇ ਆ। ਬੁੜੀਆਂ ਆਪਣੀਆਂ ਦੋ ਦੋ ਦਿਨ ਉਹ ਧੋਂਦੇ ਨਹੀਂ ਸੀ, ਕਹਿੰਦੇ ਮੁਸ਼ਕ ਮਾਰਦਾ ਤੁਹਾਡੇ ਲੀੜਿਆਂ 'ਚੋਂ ਮੁੜਕੇ ਦਾ, ਅਤੇ ਬਜ਼ੁਰਗ ਧੋਂਦੇ ਨਹੀਂ ਸੀ ਹੁੰਦੇ ਦੋ ਦੋ ਦਿਨ। ਆਮ ਆਪਾਂ ਦੇਖਿਆ, ਆਮ ਦੇਖਿਆ ਸਾਰਿਆਂ ਨੇ, ਦੇਖ ਲਿਓ ਭਲਾ ਕਿਤੇ ਪਿੱਛੇ ਝਾਕ ਮਾਰ ਐਵੇਂ ਹੁੰਦੀ ਸੀ ਨਾ। ਹਾਂ, ਅਤੇ ਬੁੜੇ ਪਿੜ ਕੱਢਦੇ ਹੁੰਦੇ ਸੀ। ਪਿੜ ਦੇਖਿਆ? ਪਿੜ ਫੜੇ ਹੁੰਦੇ ਸੀ, ਫਲਿਆਂ 'ਚੋਂ ਦਾਣੇ ਗਾਹੁਣੇ, ਦਾਣੇ ਗਾਹ ਕੇ ਛਜਲੀ 'ਚ ਦਾਣੇ ਪਾ ਕੇ ਰੱਖਣੇ, ਨਾਲ ਭੋਰਾ ਗੋਹਾ ਰੱਖਣਾ, ਫਿਰ ਘਾਹ ਰੱਖਣਾ, ਪਾਣੀ ਰੱਖਣਾ, ਕਹਿਣਾ ਇਹ ਸੈ ਆ, ਗੋਹੇ ਨੂੰ ਸੈ ਕਹਿਣਾ, ਹਰੇ ਬਾਈ ਰੱਖਣੀ। ਨੰਗੇ ਪੈਰੀਂ ਪਿੜ 'ਚ ਨਹੀਂ ਸੀ ਵੜਨ ਦਿੰਦੇ ਹੁੰਦੇ, ਸਿਰ ਢੱਕੇ ਤੋਂ ਬਿਨਾਂ ਪਿੜ 'ਚ ਨਹੀਂ ਸੀ ਵੜਨ ਦਿੰਦੇ। ਜਵਾਕਾਂ ਨੂੰ ਸਾਨੂੰ ਕਹਿਣਾ, ਜਵਾਕੋ ਤੁਸੀਂ ਦੂਰ ਹੋ, ਤੁਹਾਨੂੰ ਕੋਈ ਨਹੀਂ ਰੀੜੀ ਦੇਵਾਂਗੇ, ਆਹ ਕੰਮ ਕਰੋ, ਸਾਨੂੰ ਫਲੇ ਹੱਕਣ ਲਾ ਲੈਣਾ। ਫਿਰ ਸ਼ਾਮ ਨੂੰ ਸਾਨੂੰ ਥੱਲਿਓਂ ਦਾਣੇ ਜਿਹੇ ਕੱਢ ਕੇ ਦੇ ਦੇਣੇ ਅਤੇ ਅਸੀਂ ਉਹ ਜਲੇਬੀਆਂ ਲਿਆਉਂਦੇ ਹੁੰਦੇ ਮੇਰੇ ਨਾਨਕੀ। ਅੱਜ ਵੀ ਜਲੇਬੀਆਂ ਉੱਥੇ ਉਵੇਂ ਹੀ ਪੱਕਦੀਆਂ ਉਹਨਾਂ ਥਾਵਾਂ 'ਤੇ। ਉੱਥੇ ਤਾਂ ਨਾਨਕੀ ਭੱਜ ਕੇ ਜਾਂਦੇ ਹੁੰਦੇ, ਹਰੇਕ ਆਪਦੇ ਦੋਹਤੇ ਦਾਤੇ ਦਾ ਹਰੇਕ ਬੰਦਾ ਵੱਧ ਕਰਦਾ ਹੁੰਦਾ। ਅਤੇ ਜੇ ਦਾਦੇ ਦਾਦੀ ਕੋਲੇ ਜਾਣਾ, ਉਹਨਾਂ ਨੇ ਕਹਿਣਾ ਲੈ ਪੁੱਤ ਪੈਸੇ ਲੈ ਲਾ ਅਤੇ ਮਾਂ ਨੂੰ ਨਾ ਦੱਸੀਂ, ਆਪਦੇ ਪਿਓ ਦੇ ਜਾਂ ਖਾ ਲਾ ਜਾ ਕੇ ਕੁਛ, ਪਰ ਇਲਤ ਨਾ ਕਰੀਂ ਪੁੱਤ, ਕਿਸੇ ਨਾਲ ਲੜ ਕੇ ਨਾ ਆਈਂ, ਆਹ ਗੱਲ ਵੀ ਕਹਿਣੀ, ਨਾਲੇ ਬਾਤਾਂ ਸੁਣਾਉਣੀਆਂ ਰਾਤ ਨੂੰ। ਅਤੇ ਖ ਕੁੜੀਆਂ ਜਿਹੜੀਆਂ ਸਾਡੇ ਬਰਾਬਰ ਦੀਆਂ ਕੁੜੀਆਂ ਨਾ, ਬਾਰਾਂ ਬਾਰਾਂ ਤੇਰਾਂ ਤੇਰਾਂ ਸਾਲ ਦੀਆਂ, ਅਤੇ ਸਾਡੀਆਂ ਕੁੜੀਆਂ ਸਾਡੀਆਂ ਗੁੱਡੀ ਹੋਣੀ ਵੀ ਹੁੰਦੀਆਂ ਸੀ, ਅਤੇ ਇਹਨਾਂ ਦੀਆਂ ਗੱਜੂ ਕੀਆਂ ਕੁੜੀਆਂ ਵੀ ਉੱਡੀਆਂ ਹੀ ਹੁੰਦੀਆਂ ਸੀ, ਉੱਡੇ ਮਾੜੋ ਹੋਣੀ ਹੁੰਦੀਆਂ ਸੀ, ਸੂਬੇ ਦੀਆਂ ਕੁੜੀਆਂ ਹੁੰਦੀਆਂ ਸੀ, ਹੋਰ ਸਾਡੇ ਚਿੰਤੂ ਸੰਧੂਰੇ ਦੀਆਂ ਕੁੜੀਆਂ ਹੁੰਦੀਆਂ ਸਾਡੇ ਮੂਹਰੇ ਘਰਾਂ 'ਚੋਂ, ਅਤੇ ਸਾਰਿਆਂ ਨੇ ਅਸੀਂ ਇਕੱਠੇ ਇੱਕ ਥਾਂ ਖੇਡੀ ਜਾਣਾ। ਕੋਟਲਾ ਸਫਾਕੀ ਕਹਿੰਦੇ ਹੁੰਦੇ ਸੀ ਇੱਕ ਇੱਕ ਕਰੀ ਘੋੜਾ ਕੌਡੀ, ਪਤਾ ਨਹੀਂ ਇਹੋ ਜਿਹਾ ਕੁਛ ਹੁੰਦਾ ਸੀ, ਲਾ ਲਓ ਹਿਸਾਬ। ਉਦੋਂ ਕੋਈ ਸੋਚ ਗੰਦੀ ਨਹੀਂ ਸੀ ਹੈ।
ਬੰਦੇ ਦੀ ਸੋਚ ਨਹੀਂ ਸੀ ਗੰਦੀ। ਅੱਜ ਤਾਂ ਆਪਣੇ ਜਵਾਕਾਂ ਦੀਆਂ ਸੋਚਾਂ ਗੰਦੀਆਂ ਹੋ ਗਈਆਂ, ਛੋਟੇ ਛੋਟੇ ਬੱਚਿਆਂ ਦੀਆਂ। ਮੋਬਾਇਲ ਦੇਖੀ ਜਾਂਦੇ, ਇਹਦੇ ਵਿੱਚ ਗੰਦ ਪਿੱਲ ਵੀ ਆ, ਚੰਗੀਆਂ ਚੀਜ਼ਾਂ ਵੀ ਆ। ਮੈਂ ਜਿੰਨੀਆਂ ਵੀ ਮੂਵੀਆਂ ਬਣਾਈਆਂ ਜਾਂ ਆਹ ਬਣਾਈਆਂ ਨਾ ਕਥਾ ਬਾਜ਼ਾਰ, ਮੈਂ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਹੀ ਅਤੇ ਚੰਗੀਆਂ ਗੱਲਾਂ ਹੀ ਪਾਈਆਂ ਵੀ ਇਹ ਬੱਚਾ ਸੁਣ ਕੇ ਕਿਤੇ ਗਲਤ ਰਾਹ ਨਾ ਤੁਰੇ, ਠੀਕ ਵਾਲੇ ਪਾਸੇ ਤੁਰੇ। ਖੇਡੇ ਵੀ ਆ ਬਥੇਰੇ, ਖੇਡੋ ਵੀ, ਕੁੱਦੋ ਮੱਲੋ, ਖੁਰਾਕ ਵੀ ਖਾਵੋ, ਸਰੀਰ ਨੂੰ ਸੋਹਣਾ ਬਣਾਓ, ਤੁਹਾਡੇ ਕੰਮ ਆਊਗਾ। ਕੰਮ ਕਰੋਗੇ ਜ਼ਿਆਦਾ, ਮਾਂ ਪਿਓ ਦੇਖੂ, ਹੋਰ ਵੀ ਦੇਖ ਕੇ ਕਹੂ ਵੀ ਠੀਕ ਆ, ਫਲਾਣੇ ਦਾ ਮੁੰਡਾ ਦੇਖਣ ਯੋਗ ਆ ਯਾਰ, ਬੜਾ ਦਰਸ਼ਨੀ ਬੰਦਾ ਹੈ। ਇਹਨਾਂ ਸਰੀਰ ਨੂੰ ਵੀ ਆਪਦੇ ਨੂੰ ਬਣਾਓ, ਘਿਓ ਦਹੀਂ ਖਾਓ ਘਰੇ, ਜਿੰਮ ਨਾਲੋਂ ਤਾਂ ਘਰੇ ਕੰਮ ਕਰ ਲਓ ਆਪਦੇ, ਪੱਠੇ ਪਸ਼ੂਆਂ ਨੂੰ ਪਾ ਲਓ, ਕੁਤਰ ਲਓ, ਹੱਥਾਂ ਵਾਲੀ ਮਸ਼ੀਨ ਲਿਆ ਕੇ ਰੱਖ ਲਓ, ਰੋਜ਼ ਕੁਤਰਿਆ ਕਰੋ ਆਪ, ਭਰੀ ਦੋ ਭਰੀਆਂ, ਫਿਰ ਤੁਹਾਨੂੰ ਪਤਾ ਲੱਗੂ। ਅਤੇ ਫਿਰ ਉਹਦਾ ਹੀ ਦੁੱਧ ਪੀਤਾ ਮੈਂ ਡੇਅਰੀ 'ਚ ਨਾ ਪਾਓ ਯਾਰ, ਆਪਦੇ ਘਰੇ ਕੰਮ ਕਰ ਲਓ। ਡੇਅਰੀ 'ਚ ਦੁੱਧ ਆਪਾਂ ਕਾਸ ਤੋਂ ਪਾਉਂਦੇ ਹਾਂ? ਦਿਹਾੜੀਆਂ ਨੂੰ ਦੇਣ ਵਾਸਤੇ, ਸੀਰੀ ਨੂੰ ਦੇਣ ਵਾਸਤੇ ਪੈਸੇ। ਅਤੇ ਜੇ ਆਪਾਂ ਕੰਮ ਹੀ ਆਪ ਕਰਾਂਗੇ ਤਾਂ ਫਿਰ ਨਾ ਦਿਹਾੜੀਆਂ ਨੂੰ ਪੈਸੇ ਦੇਣੇ ਪੈਣ ਅਤੇ ਨਾ ਦੁੱਧ ਵੇਚਣਾ ਪਵੇ। ਹੁਣ ਆਪਾਂ ਬਹੁਤੇ ਬੰਦੇ ਸ਼ਰਾਬਾਂ ਪੀ ਲੈਂਦੇ ਹਾਂ ਲੈ ਕੇ ਡੇਅਰੀ 'ਚੋਂ ਪੈਸੇ ਫੜ ਕੇ। ਯਾਰ ਬੁੜੀ ਆ ਜਿਹੜੀ, ਉਹ ਵਿਚਾਰੀ ਗੋਹਾ ਚੱਕਦੀ ਤੁਰੀ ਫਿਰਦੀ ਆ, ਆਪਾਂ ਡੇਅਰੀ 'ਚੋਂ ਪੈਸੇ ਫੜ ਕੇ ਸ਼ਰਾਬ ਪੀ ਜਾਣੀ ਆ, ਨਾ ਤੇਰੇ ਪੈਸੇ ਦੀ ਭੈਤਾ ਉਹੀ। ਯਾਰ ਘਰੇ ਰਾਸ਼ਨ ਲਿਆਓ ਆਪਦੇ, ਦੋ ਦੋ ਸੌ ਰੁਪਈਏ ਨਾ ਰੋਜ਼ ਨਾ ਜਮ੍ਹਾਂ ਕਰਕੇ ਦੇ ਲਓ, ਮਹੀਨੇ ਦਾ ਛੇ ਹਜ਼ਾਰ ਬਣ ਜਾਂਦਾ ਇਕੱਲਾ ਸ਼ਰਾਬ ਦਾ ਹੀ, ਬਾਕੀ ਹੋਰ ਤਾਂ ਕਿਧਰੇ ਦੀ ਗੱਲ ਗਈ। ਅਤੇ ਛੇ ਹਜ਼ਾਰ ਦਾ ਘਰੇ ਰਾਸ਼ਨ ਦੇਖ ਲਿਆ ਕੇ ਸਾਰਾ ਟੱਬਰ ਬਹਿ ਕੇ ਖਾਓ। ਇਹੋ ਜਿਹੀਆਂ ਗੱਲਾਂ ਕਰੋ ਸਾਧ ਸੰਗਤ, ਆਪਦੇ ਬੱਚਿਆਂ ਨੂੰ ਸੋਹਣੇ ਜੁੱਸੇ ਵਾਲੇ ਸਰੀਰ ਬਣਾਓ ਉਹਨਾਂ ਦੇ। ਜਿਵੇਂ ਹਰੀ ਸਿੰਘ ਨਲੂਆ ਪਹਿਲਾਂ ਜੰਮਿਆ ਸੀ, ਉਹ ਵੀ ਕਿਸੇ ਦੇ ਘਰੇ, ਸ਼ਾਮ ਸਿੰਘ ਅਟਾਰੀ ਉਹ ਵੀ ਕਿਸੇ ਦੇ ਘਰੇ ਜੰਮਿਆ ਹੀ ਸੀ, ਅਕਾਲੀ ਫੂਲਾ ਸਿੰਘ ਵੀ ਜੰਮਿਆ ਹੀ ਸੀ, ਮਹਾਰਾਜਾ ਰਣਜੀਤ ਸਿੰਘ ਵੀ ਕਿਸੇ ਦੇ ਘਰੇ ਜੰਮਿਆ ਹੀ ਸੀ। ਅੱਜ ਕਿਉਂ ਨਹੀਂ ਜੰਮਦੇ? ਰਹਿ ਗਏ ਚੁਰਾਸੀ ਪਚਾਸੀ ਦੇ ਪਿਛਲੇ। ਅੱਜ ਕੱਲ੍ਹ ਦਾ ਕੋਈ ਦਿਖਾਓ, ਕਿਸੇ ਨੇ ਕੋਈ ਕਰਾਮਾਤ ਦਿਖਾਈ ਹੋਵੇ ਕਿਸੇ ਮੁੰਡੇ ਨੇ, ਆਪਣੇ ਪਿੰਡ ਚੋਂ ਹੀ ਲਾ ਲਓ ਵੀ ਕਿਸੇ ਨੇ ਨਾਂ ਕੱਢਿਆ ਹੋਵੇ। ਹੋਣਗੇ ਇੱਕ ਦੋ ਮੁੰਡੇ ਠੀਕ ਆ, ਪਰ ਨਹੀਂ ਨਾ ਹੈ। ਉਦੋਂ ਸਾਰੇ ਕਰਦੇ ਸੀ, ਸਾਰੇ ਬਜ਼ੁਰਗ ਦੇਖਦੇ ਹੁੰਦੇ ਸੀ ਇੱਕ ਦੂਜੇ ਵੀ ਚੱਲ ਤੇਰੀ ਬੋਰੀ ਅੱਜ ਅਸੀਂ ਚੱਕਦੇ ਹਾਂ, ਅੱਜ ਤੇਰਾ ਭਾਰ ਅਸੀਂ ਚੱਕ ਕੇ ਆਉਂਦੇ ਹਾਂ। ਪੱਠੇ ਪਾ ਲੈਣੇ ਖੇਤ, ਪਾਲਾ ਭਰੀ ਵੀ ਜਿੰਨੀ ਮਰਜ਼ੀ ਚੱਕਾਂਗੇ ਇਕੱਲੇ ਇਕੱਲੇ ਹੀ, ਜਿੱਦ ਕੇ ਪਾਉਣੇ। ਉਹ ਤਾਂ ਗੱਲਾਂ ਹੀ ਗਈਆਂ ਯਾਰ। ਨਾ ਬਲਦਾਂ ਵਾਲੀਆਂ ਰੇਹੜੀਆਂ ਮਿਲਣਗੀਆਂ ਤੁਹਾਨੂੰ ਹੁਣ। ਦੋ ਬਲਦਾਂ ਵਾਲੀ ਰੇਹੜੀ ਹੁੰਦੀ ਸੀ, ਲੱਦ ਕੇ ਲਿਆਉਂਦੇ ਹੁੰਦੇ ਸੀ ਪੱਠਿਆਂ ਦੀ ਭਰੀਆਂ ਨਾਲ ਅਤੇ ਘਰੇ ਪਾਉਣੇ ਲਾ ਲਓ ਸਭ ਹੱਥੀਂ ਕੁਤਰਨੇ। ਉਹ ਕਰ ਲੂ ਹੁਣ ਕੋਈ ਕੰਮ ਇਹੋ ਜਿਹਾ? ਹੁਣ ਤਾਂ ਜੇ ਟਰੈਕਟਰ ਨੇ ਪੈਲੀ ਵਾਹ ਜਾਂ ਮੋਟਰ ਨੇ ਪਾਣੀ ਫੇਰ ਦੇਣਾ, ਤੇਰਾ ਕੰਮ ਹੀ ਕੋਈ ਨਹੀਂ ਯਾਰ। ਨੱਕਾ ਤਾਂ ਬੁੜੀਆਂ ਵੀ ਮਾਰ ਦੇਣਗੀਆਂ। ਤੂੰ ਐਵੇਂ ਹੀ ਹਲਫਿਆ ਫਿਰਦਾ ਪਜਾਮੇ ਲਾਹ ਕੇ, ਮੈਂ ਐਂ ਕਰਦਾ, ਮੈਂ ਕਰਦਾ, ਖੇਤੋਂ ਆ ਜਾਣਾ, ਰੋਹਬ ਦਿੰਦਾ ਘਰੇ ਆ ਕੇ, ਤੱਤਾ ਪਾਣੀ ਦੇਵੋ, ਮੈਂ ਕੰਮ ਤੋਂ ਆ। ਕੀ ਕੰਮ ਕਰਿਆ ਤੂੰ? ਝੋਨੇ 'ਚ ਤੂੰ ਨਹੀਂ ਵੜਿਆ, ਨੱਕਾ ਤੂੰ ਨਹੀਂ ਮਾਰਿਆ ਯਾਰ, ਭਈਏ ਨੱਕਾ ਹੀ ਮਾਰਦੇ ਆ। ਤੂੰ ਤਾਂ ਪਿਆ ਜਾ ਕੇ ਮੰਜੇ 'ਤੇ, ਘਰੋਂ ਉੱਠ ਕੇ ਉੱਥੇ ਪੈ ਗਿਆ ਜਾ ਕੇ।
ਪਜਾਮਾ ਮੋਢੇ 'ਤੇ ਧਰ ਲਿਆ, ਕਰੇ ਆ ਕੇ ਦਿਓ ਤੱਤਾ ਪਾਣੀ ਮੈਨੂੰ ਛੇਤੀ। ਕਿਉਂ? ਕੜਛ ਮਾਂਜਦਾ ਆਇਆ ਉੱਥੋਂ। ਉਹ ਯਾਰ ਆਪਣੇ ਕੰਮ ਹੀ ਨਹੀਂ ਕਰਦੇ ਆਪ, ਪਤਾ ਨਹੀਂ ਕੀ ਯਾਰ, ਨਾ ਰੇਹ ਸਿੱਟਣਾ, ਨਾ ਆਪ ਸਪਰੇਅ ਕਰਨੀ ਹੈ। ਦੁੱਧ ਪਾਈ ਜਾਂਦੇ ਆ ਡੇਅਰੀਆਂ 'ਚ, ਉਹ ਦਿਹਾੜੀਆਂ ਨੂੰ ਦੇ ਦਿੰਦੇ ਆ, ਰੇਹ ਵਾਲਿਆਂ ਨੂੰ ਦੇ ਦਿੰਦੇ ਆ। ਆਪ ਸਿੱਟ ਲਓ ਜੇ ਨਾ ਦੁੱਧ ਘਿਓ ਖਾਵੋ, ਨਾ ਆਪਦੇ ਘਰੇ ਰੇਹ ਪਾਣੀ ਪਾਓ। ਯਾਰ ਪਹਿਲੇ ਬਜ਼ੁਰਗ ਕਾਹਤੋਂ ਕਾਮਯਾਬ ਸੀ? ਉਹ ਆਪਦਾ ਕੰਮ ਆਪ ਕਰਦੇ ਸੀ। ਮੈਂ ਜਿੰਨਾ ਚਿਰ ਖੇਤੀ ਕਰੀ ਆ, ਮੈਂ ਆਪਦਾ ਕੰਮ ਆਪ ਕਰਿਆ, ਵੱਟਾਂ ਵੀ ਵੱਢਣੀਆਂ, ਸਪਰੇਅ ਵੀ ਕਰਨੀ, ਰੇਹ ਵੀ ਖਿਲਾਰਨਾ ਅਤੇ ਕਰਚੇ ਵੀ ਮੈਂ ਦੋਹਾਂ ਆਸ਼ੇ ਟਰੈਕਟਰ ਨਾਲ ਵੀ ਵੱਢੇ ਆ, ਸੱਤ ਸੌ ਤੇਤੀ ਨਾਲ ਵੀ ਵੱਢੇ ਆ। ਮੈਂ ਆਪਦੇ ਜਵਾਕ ਪੜ੍ਹਾ ਲਏ ਉਹਨਾਂ ਗੱਲਾਂ ਦੇ ਵਿੱਚ, ਉਨੇ ਕੰਮ ਦੇ ਨਾਲ ਹੀ। ਜਿਹੜੇ ਪੈਸੇ ਚਾਰ ਬਚ ਜਾਂਦੇ ਸੀ, ਉਹ ਜਵਾਕਾਂ ਦੀ ਪੜ੍ਹਾਈ 'ਤੇ ਲੱਗਦੇ ਸੀ। ਪੂੰਜੀ ਛੋਟੀ ਸੀ, ਜਾਇਦਾਦ ਜਾਇਦਾਦ ਥੋੜ੍ਹੀ ਸੀ। ਅਤੇ ਜੇ ਬੱਚੇ ਇੱਥੇ ਹੀ ਰਹਿ ਜਾਂਦੇ ਨਾ, ਕੁਛ ਨਹੀਂ ਸੀ ਬਣਨਾ ਇੱਥੇ। ਕੰਮ ਨਾ ਬਾਹਰ ਜਾਣੇ, ਕੁਛ ਚਾਰ ਛਿੱਲੜ ਆਉਣ ਲੱਗ ਗਏ, ਪੈਲੀ ਵੀ ਲੈ ਲਈ, ਸਾਰਾ ਕੁਛ ਬਣ ਗਿਆ। ਕਹਿਣ ਦਾ ਭਾਵ ਜੇ ਇੱਕ ਬੱਚਾ ਜਾ ਵੜੋ, ਇਹ ਨਹੀਂ ਆ ਵੀ ਨਾ ਜਾਵੋ, ਬਾਹਰ ਵੀ ਜਾਓ, ਪਰ ਪੰਜਾਬ ਬਾਰੇ ਵੀ ਸੋਚੋ ਯਾਰ। ਆਪਣਾ ਪੰਜਾਬ ਆ ਇਹ ਆਪਦਾ, ਇਹਨੂੰ ਪੰਜਾਬ ਬਣਾਉਣਾ ਆਪਾਂ। ਮੁੜ ਕੇ ਆ ਜਿਓ, ਕੋਈ ਨਹੀਂ, ਪੈਸੇ ਕਮਾਈ ਦੁਨੀਆ ਬਾਹਰ ਜਾਂਦੀ ਆ। ਬਰਮਾ ਉੱਠ ਜਾ ਬਰਮਾ ਨੂੰ ਲੇਖ ਜਾਣਗੇ ਨਾਲੇ, ਅੱਗੇ ਕਹਿੰਦੇ ਹੁੰਦੇ ਸੀ। ਹਾਂ, ਜੇ ਆਪਾਂ ਜਾਵਾਂਗੇ ਬਾਹਰ, ਪੈਸੇ ਕਮਾ ਕੇ ਲਿਆਵਾਂਗੇ, ਆਪਦੇ ਪੰਜਾਬ 'ਤੇ ਹੀ ਲਾਵਾਂਗੇ, ਜਾਇਦਾਦ ਲਾਵਾਂਗੇ, ਚੰਗਾ ਘਰ ਪਾਵਾਂਗੇ। ਜਿਹੜੀਆਂ ਅੱਜ ਕੋਠੀਆਂ ਦੀਂਹਦੀਆਂ, ਬਾਹਰਲੇ ਬੱਚਿਆਂ ਦੇ ਕਰਕੇ ਹੀ ਦੀਂਹਦੀਆਂ ਇਹ। ਪਰ ਆਪਦੀ ਜਾਇਦਾਦ ਜੇ ਕਿੱਲਾ, ਦੋ ਕਿੱਲੇ, ਚਾਰ ਕਿੱਲੇ, ਦਸ ਕਿੱਲੇ, ਵੀਹ ਕਿੱਲੇ ਹੈਗੇ ਆ, ਨਾ ਦਿਓ ਕਿਸੇ ਨੂੰ, ਇਹ ਵੇਚਿਓ ਨਾ। ਐਸਾ ਸਮਾਂ ਆਊਗਾ ਅਤੇ ਪੰਜਾਬ 'ਚ ਹੀ ਆ ਕੇ ਕੰਮ ਕਰਨਾ ਪੈਣਾ। ਮੁੜਨਾ ਉਹਨਾਂ ਜਵਾਕਾਂ ਨੇ ਜਿਹੜੇ ਇੱਥੋਂ ਚੜ੍ਹ ਗਏ ਆ ਜਹਾਜ਼ੇ, ਲੱਖਾਂ ਦੇ ਹਿਸਾਬ ਨਾਲ ਜਾਂਦੇ ਆ, ਕਰੋੜਾਂ ਅਰਬਾਂ ਨਾਲ ਰੁਪਈਆ ਜਾਂਦਾ ਪੰਜਾਬ 'ਚੋਂ ਬਾਹਰ। ਪੰਜਾਬ ਤਾਂ ਆਪਣਾ ਯਾਰ ਕੰਗਾਲ ਹੋਇਆ ਪਿਆ। ਕੁਛ ਇਹ ਲੁੱਟੀ ਜਾਂਦੇ ਆ ਜਿਹੜੇ ਮੂਹਰੇ ਆਪਣੇ ਬਣੇ ਆ ਮੰਤਰੀ ਸ਼ੰਤਰੀ। ਕਰਿਆ ਕਿਸੇ ਨੇ ਕੁਛ? ਆ ਕਿੰਨੇ ਅਰਬ ਆਪਣੇ ਦੋ ਢਾਈ ਲੱਖ ਰੁਪਈਏ ਦਾ ਇੱਕ ਜਵਾਕ ਜੰਮਦਾ ਕਰਜ਼ਈ ਆ ਅੱਜ ਪੰਜਾਬ ਦਾ, ਦੋ ਡਾਲ ਦੋ ਢਾਈ ਲੱਖ ਦਾ। ਕਿਉਂ? ਕਰਜ਼ਾ ਆਪਣੇ ਸਿਰੇ ਮੰਤਰੀਆਂ ਨੇ ਚਾੜ੍ਹਤਾ, ਆਪ ਲੁੱਟੀ ਜਾਂਦੇ ਆ, ਜਿਹੜਾ ਆਈ ਜਾਂਦਾ, ਦੂਜਾ ਕਰਜ਼ਾ ਲੈ ਲੈ ਕੇ ਤਨਖਾਹਾਂ ਲਈ ਜਾਂਦੇ ਆ। ਸਤਿਨਾਮ ਵਾਹਿਗੁਰੂ, ਕਰ ਲਓ ਪੰਜਾਬ ਘਿਓ ਨੂੰ ਭਾਂਡਾ। ਜੇ ਐਂ ਗਿਆ ਤਾਂ ਦੋ ਚੌਂ ਸਾਲਾਂ ਦੇ ਵਿੱਚ ਖੇਡ ਖਤਮ ਆ ਪੰਜਾਬ ਦੀ। ਕਰਜ਼ਾ ਦੇਵਾਂਗੇ ਤਾਂ ਅਗਲਾ ਦਊ, ਗਹਿਣੇ ਧਰਿਆ ਜਾਊ ਪੰਜਾਬ ਆਪਣਾ। ਅੱਗੇ ਹਿੰਦੁਸਤਾਨ ਦੇ ਰੁਪਈਏ ਆਪਾਂ ਪਹਿਲੀਆਂ 'ਚ ਲਾਹੇ ਆ, ਆਪਣੇ ਬਜ਼ੁਰਗਾਂ ਨੂੰ ਪਤਾ। ਸੋਨਾ ਪੈਸਾ ਉਦੋਂ ਦਿੱਤਾ ਲਾਲ ਬਹਾਦਰ ਸ਼ਾਸਤਰੀ ਵੇਲੇ, ਜਦੋਂ ਲੜਾਈ ਹੋਈ ਆ ਇਕਹੱਤਰ ਦੀ ਖਨੀ ਇਕਾਹਠ ਦੀ, ਮੈਨੂੰ ਇਹ ਨਹੀਂ ਪਤਾ। ਉਦੋਂ ਦੱਸਦੇ ਸਿਰ ਕਰਜ਼ਾ ਹੋ ਗਿਆ ਸੀ ਬਾਹਰਲੇ ਦੇਸ਼ ਦਾ, ਫੇਰ ਲਾਇਆ ਆਪਾਂ ਸਾਰੇ ਲੋਕਾਂ ਨੇ, ਕਿਸੇ ਨੇ ਸੋਨਾ ਦਿੱਤਾ, ਕਿਸੇ ਨੇ ਪੈਸੇ ਦਿੱਤੇ। ਪੰਜਾਬ 'ਚੋਂ ਸਾਰਿਆਂ ਨਾਲੋਂ ਵੱਧ ਪੈਸੇ ਹੋਏ ਸੀ ਉਦੋਂ। ਲਾਲ ਬਹਾਦਰ ਦਾ ਗਿਣਦਾ ਸੀ ਵੀ ਹੈਗਾ ਪੰਜਾਬ, ਮੈਂ ਪੰਜਾਬ ਦਾ ਰੱਖ, ਮੈਂ ਆ ਪੰਜਾਬ ਦੇ ਨਾਲ।